ਹੈਲੋ ਦੋਸਤੋ, ਮੈਂ Ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤਾਂ ਭਾਈ ਦੋ ਹਜ਼ਾਰ ਪੱਚੀ ਸ਼ੁਰੂ ਹੋ ਚੁੱਕਿਆ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਜਾਂ ਤਾਂ ਜਨਵਰੀ ਦੇ ਲਾਸਟ ਦੇ ਵਿੱਚ ਜਾਂ ਫਰਵਰੀ ਦੇ ਪਹਿਲੇ ਵੀਕ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ Punjab Police Constable, ਜਿਹਦੀ ਤੁਸੀਂ ਬਹੁਤ ਲੰਬੇ ਟਾਈਮ ਤੋਂ ਇੰਤਜ਼ਾਰ ਕਰ ਰਹੇ ਹੋ, ਵੇਟ ਕਰ ਰਹੇ ਹੋ, ਉਹ ਅਨਾਉਂਸ ਹੋ ਸਕਦੀ ਹੈ। ਅਜਿਹੀ ਚਰਚਾ ਹੈ, ਪਰ ਐਕਚੁਅਲੀ ਦੇ ਵਿੱਚ ਮੈਨੂੰ ਸੱਚੀ ਨਹੀਂ ਪਤਾ ਕਿ ਕਦੋਂ ਭਰਤੀ ਆਣੀ ਹੈ। ਠੀਕ ਹੈ, ਤੁਸੀਂ ਮੈਨੂੰ ਮੈਸੇਜ ਕਰਦੇ ਹੋ, ਕਮੈਂਟ ਆਉਂਦੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕਾਂਸਟੇਬਲ ਦੀ ਭਰਤੀ ਕਦੋਂ ਆਏਗੀ। ਚਰਚਾ ਹੈ, ਅਫਵਾਹ ਕਹਿ ਲਓ ਜਾਂ ਐਕੂਰੇਟ ਇਨਫੋਰਮੇਸ਼ਨ ਕਹਿ ਲਓ, ਪਰ ਚਰਚਾ ਚੱਲ ਰਹੀ ਹੈ, ਆਣੀ ਜ਼ਰੂਰ ਹੈ। ਇਹ ਮੈਂ ਹੰਡਰਡ ਪਰਸੈਂਟ ਕਹਿ ਸਕਦਾ ਹਾਂ ਕਿ ਮਿਲੇਗੀ ਭਰਤੀ ਤੁਹਾਨੂੰ ਇਸ ਸਾਲ ਦੀ। ਠੀਕ ਹੈ, ਤੇ ਜਦੋਂ ਵੀ ਭਰਤੀ ਤੁਹਾਨੂੰ ਮਿਲੇਗੀ, ਜਦੋਂ ਵੀ ਭਰਤੀ ਓਪਨ ਹੋਏਗੀ, ਉਸ ਤਿਆਰੀ ਨੂੰ ਵਧੀਆ ਕਰਨ ਦੇ ਲਈ ਤੇ ਤੁਹਾਡੀ ਸਿਲੈਕਸ਼ਨ ਨੂੰ ਹੰਡਰਡ ਪਰਸੈਂਟ ਕਰਨ ਦੇ ਲਈ Pratap Academy ਤੁਹਾਡੇ ਲਈ ਸਪੈਸ਼ਲੀ ਬੈਚ ਲੈ ਕੇ ਆਈ ਹੈ Punjab Police Constable ਦਾ। ਠੀਕ ਹੈ, ਓਨਲੀ ਕਾਂਸਟੇਬਲ ਦਾ ਬੈਚ ਹੈ ਫਿਲਹਾਲ, ਕਿਉਂਕਿ ਕਾਂਸਟੇਬਲ ਦੀ ਭਰਤੀ ਦੇ ਚਾਂਸ ਜ਼ਿਆਦਾ ਹੈਗੇ ਆ ਆਉਣ ਦੇ। ਜੇ ਸਬ ਇੰਸਪੈਕਟਰ ਆਏਗਾ ਜਾਂ ਏਐਸਆਈ ਹੈ, ਉਹ ਆਪਾਂ ਬਾਅਦ ਚ ਦੇਖਾਂਗੇ, ਪਰ ਓਨਲੀ ਕਾਂਸਟੇਬਲ ਦਾ ਬੈਚ ਤੁਹਾਡੇ ਲਈ ਸ਼ੁਰੂ ਕਰਿਆ ਹੈ ਜੀ। ਉਹ ਬੈਚ ਦੀ ਇਨਫੋਰਮੇਸ਼ਨ ਮੈਂ ਤੁਹਾਨੂੰ ਕਲੀਅਰ ਅੱਜ ਇਸ ਵੀਡੀਓ 'ਚ ਦੱਸ ਦਿੰਦਾ ਹੈ। ਹਾਲਾਂਕਿ ਬੈਚ ਪਹਿਲਾਂ ਤੋਂ ਹੀ ਲਾਂਚ ਹੈ, ਆਲਰੇਡੀ ਉਹਦੇ 'ਚ ਐਨਰੋਲਮੈਂਟ ਚੱਲ ਰਹੀ ਹੈ, ਕਲਾਸਾਂ ਮੰਡੇ ਤੋਂ ਸਟਾਰਟ ਹੋ ਜਾਣਗੀਆਂ। ਪਰ ਕਈ ਬੱਚਿਆਂ ਨੂੰ ਪਿਛਲੀ ਵੀਡੀਓ ਤੋਂ ਸ਼ਾਇਦ ਕੁਝ ਨਹੀਂ ਸਮਝ ਆਇਆ, ਕੁਝ ਉਹਨਾਂ ਦੇ ਡਾਊਟ ਬਹੁਤ ਜ਼ਿਆਦਾ ਸੀਗੇ ਜਾਂ ਫਿਰ ਸ਼ਾਇਦ ਉਹਨਾਂ ਨੇ ਪੂਰੀ ਵੀਡੀਓ ਨਹੀਂ ਦੇਖੀ, ਤਾਂ ਮੈਂ ਦੁਬਾਰੇ ਵੀਡੀਓ ਬਣਾ ਰਿਹਾ। ਇਸ ਨੂੰ ਬਿਨਾਂ ਸਕਿਪ ਕਰੇ ਧਿਆਨ ਨਾਲ ਸੁਣ ਲਿਓ। ਜਸਟ ਪੰਜ ਜਾਂ ਸੱਤ ਅੱਠ ਦਸ ਮਿੰਟ ਦੀ ਕਲਾਸ ਜਾਂ ਇਹ ਵੀਡੀਓ ਹੋਣੀ ਹੈ, ਆਰਾਮ ਨਾਲ ਸੁਣ ਲਓ, ਕੁਝ ਨਹੀਂ ਹੁੰਦਾ। ਠੀਕ ਹੈ, ਓਕੇ। ਤਾਂ ਫੁੱਲ ਇਨਫੋਰਮੇਸ਼ਨ ਤੁਹਾਨੂੰ ਉਸ ਬੈਚ ਬਾਰੇ ਮਿਲ ਜਾਏਗੀ। ਇਹ ਬੈਚ ਸਿਰਫ Punjab Police Constable ਦਾ ਹੈ। ਠੀਕ ਹੈ, ਤੇ ਕੋਈ ਵੀ ਵੀਡੀਓ ਦੇ ਥੱਲੇ ਇਹ ਕਮੈਂਟ ਨਾ ਕਰੇ ਕਿ ਭਰਤੀ ਕਦੋਂ, ਕਿਹੜੀ ਤਰੀਕ ਨੂੰ ਆਏਗੀ ਜਾਂ ਕਦੋਂ ਆਏਗੀ। ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ, ਆਏਗੀ ਚਾਹੇ ਜਨਵਰੀ ਦੇ ਲਾਸਟ ਵੀਕ ਚ ਆਏ, ਚਾਹੇ ਫਰਵਰੀ ਦੇ ਫਸਟ ਵੀਕ ਚ ਆਏ ਜਾਂ ਉਸ ਤੋਂ ਅੱਗੇ ਪਿੱਛੇ ਆਏ। ਠੀਕ ਹੈ, ਭਰਤੀ ਆ ਜ਼ਰੂਰ ਜਾਏਗੀ। ਠੀਕ ਹੈ, ਤੁਸੀਂ ਆਪਣੀ ਤਿਆਰੀ ਨੂੰ ਪ੍ਰੋਪਰ ਵਧੀਆ ਰੱਖੋ। ਇੱਥੇ ਲਿਖਿਆ ਹੈ ਦੇਖੋ, ਸਿਲੈਕਸ਼ਨ ਦੀ ਹੰਡਰਡ ਪਰਸੈਂਟ ਗਰੰਟੀ ਵਾਲਾ ਬੈਚ। ਉਹ ਕਿਉਂ ਲਿਖਿਆ ਹੈ? ਵਾਈ? ਜਿਹੜੇ ਬੱਚੇ ਪਹਿਲਾਂ ਪੜ੍ਹ ਕੇ ਗਏ ਹੈ, ਜਿਹੜੇ ਬੱਚੇ ਸਿਲੈਕਟ ਹੋਏ ਹੈ, ਜਿਹੜੇ ਬੱਚੇ ਜੋਬ ਕਰ ਰਹੇ ਹੈ, ਚੌਵੀ ਦੇ ਵਿੱਚ ਭਰਤੀ ਹੋਏ, ਤੇਈ ਚ ਭਰਤੀ ਹੋਏ, ਜਾਂ ਜਿਹੜੇ ਤਿਆਰੀ ਕਰ ਰਹੇ ਹੈ, ਜਿਹੜੇ ਫਿਜ਼ੀਕਲ ਚ ਰਹਿ ਗਏ, ਤੁਸੀਂ ਉਹਨਾਂ ਤੋਂ ਪੁੱਛਿਓ ਇਹ ਕਿਉਂ ਲਿਖਿਆ ਹੋਇਆ ਇੱਥੇ। ਠੀਕ ਹੈ, ਐਵੇਂ ਮੈਂ ਤੁਹਾਨੂੰ ਇੱਥੇ ਕਹਿ ਦਾਂ ਕਿ ਜੀ ਚੌਵੀ ਦੇ ਵਿੱਚ ਸਾਡੀ ਪੰਜ ਸੌ ਸਿਲੈਕਸ਼ਨ ਸੀਗੀ, ਤੇਈ ਦੇ ਵਿੱਚ ਸਾਡੀ ਤਿੰਨ ਸੌ ਸਿਲੈਕਸ਼ਨ ਸੀਗੀ, ਉਹ ਫਰੋਡਬਾਜੀ ਆਪਣੇ ਤੋਂ ਨਹੀਂ ਹੁੰਦੀ। ਠੀਕ ਹੈ, ਤੇ ਸਿੰਪਲ ਜਿਹੀ ਗੱਲ ਹੈ, ਤੁਹਾਨੂੰ ਸਹੀ ਇਨਫੋਰਮੇਸ਼ਨ ਰਿਐਲਿਟੀ ਦਾ ਕਿੱਥੋਂ ਪਤਾ ਲੱਗੇਗਾ? ਨਾ ਤੁਹਾਨੂੰ YouTube ਤੋਂ ਪਤਾ ਲੱਗਣਾ ਭਾਈ, ਠੀਕ ਹੈ, ਕਿ ਮੈਂ ਇੱਥੇ ਸੌ ਬੱਚਿਆਂ ਦੀ ਫੋਟੋ ਲਗਾ ਦਾਂ ਜਾਂ ਵੀਹ ਦੇ ਮੈਂ ਤੁਹਾਨੂੰ ਇੰਟਰਵਿਊ ਕਰਾ ਕੇ ਦਿਖਾ ਦਾਂ, ਠੀਕ ਹੈ, ਸ਼ੋਰਟ ਬਣਾ ਦਾਂ। ਨਾ ਤੁਹਾਨੂੰ ਇੰਸਟਾਗ੍ਰਾਮ ਤੋਂ ਕਿਸੇ ਪੇਜ ਤੋਂ ਪਤਾ ਲੱਗੇਗਾ, ਤੁਹਾਨੂੰ ਐਗਜ਼ੈਕਟ ਪਤਾ ਲੱਗੇਗਾ ਜਿਹੜੇ ਬੱਚੇ ਭਰਤੀ ਹੋਏ ਆ ਉਹਨਾਂ ਤੋਂ ਉਹਨਾਂ ਤੋਂ ਪੁੱਛੋ, ਜਾਂ ਜਿਹੜੇ ਲਾਇਬ੍ਰੇਰੀ ਦੇ ਵਿੱਚ ਤੁਸੀਂ ਕਿਸੇ ਲਾਇਬ੍ਰੇਰੀ 'ਚ ਜਾਓ ਜਿੱਥੇ ਬੱਚੇ ਤਿਆਰੀ ਕਰ ਰਹੇ ਆ ਲੰਬੇ ਟਾਈਮ ਤੋਂ, ਉਹਨਾਂ ਤੋਂ ਪੁੱਛੋ ਰਿਐਲਿਟੀ ਕੀ ਹੈ, ਕਿੱਦਾਂ ਤਿਆਰੀ ਹੋਏਗੀ, ਕਿਹਨਾਂ ਦਾ ਕੋਰਸ ਲੈਣਾ ਚਾਹੀਦਾ ਹੈ, ਕਿਹੜੇ ਚੈਨਲ ਤੋਂ ਪੜ੍ਹਨਾ ਚਾਹੀਦਾ ਹੈ। ਨਾ ਤੁਹਾਨੂੰ ਕੋਈ ਇੰਸਟਾਗ੍ਰਾਮ ਪੇਜ ਦੱਸੇਗਾ, ਨਾ ਹੀ ਕੋਈ ਚੈਨਲ ਵਾਲਾ ਆਪਣੇ ਚੈਨਲ ਨੂੰ ਮਾੜਾ ਕਹੇਗਾ, ਨਾ ਹੀ ਕੋਈ ਅਕੈਡਮੀ ਆਪਣੇ ਆਪ ਨੂੰ ਮਾੜਾ ਕਹਿੰਦੀ। ਠੀਕ ਹੈ ਬਾਈ, ਓਕੇ।
ਕਲੀਅਰ ਹੈ। ਬਾਕੀ ਜਿਹੜੇ ਨਵੇਂ ਸਟੂਡੈਂਟ ਹੈਗੇ ਆ, ਆ ਦੋ ਨੰਬਰ ਆਪਣੇ ਆ, ਕੋਈ ਹੋਰ ਡਾਊਟ ਹੈ ਤਾਂ ਪੁੱਛ ਲਿਓ। ਬਾਕੀ ਬੈਚ ਬਾਰੇ ਮੈਂ ਤੁਹਾਨੂੰ ਹੁਣੇ ਦੱਸਦਾ, ਬੈਚ ਤੁਹਾਨੂੰ ਮਿਲੇਗਾ Pratap Academy ਐਪ ਦੇ ਉੱਤੇ। ਕਿਹੜੀ ਐਪ ਆਪਣੀ ਹੈ? Pratap Academy ਐਪ ਹੈ। ਜੇ ਤੁਸੀਂ ਆਈਫੋਨ ਯੂਜ਼ਰ ਹੋ ਤਾਂ ਵੀ Pratap Academy ਹੈ, ਐਂਡਰੋਇਡ ਯੂਜ਼ਰ ਹੋ ਤਾਂ ਵੀ Pratap Academy ਐਪ ਹੈਗੀ ਹੈ। ਸਪੈਲਿੰਗ ਧਿਆਨ ਨਾਲ ਦੇਖ ਲਿਓ, ਲੋਗੋ ਦੇਖ ਲਿਓ, ਠੀਕ ਹੈ। ਕਲਾਸਾਂ ਦੇ ਲਿੰਕ ਵੈਸੇ ਜਿਹੜੀ ਜਿਹੜੀ ਫ੍ਰੀ ਕਲਾਸਾਂ ਹੁੰਦੀਆਂ ਚੈਨਲ ਦੇ ਉੱਤੇ ਚੱਲਦੀਆਂ, ਉਹ ਟੈਲੀਗ੍ਰਾਮ ਤੇ ਮਿਲ ਜਾਂਦੇ ਆ। ਇਹ ਸਾਡਾ ਇੰਸਟਾਗ੍ਰਾਮ ਅਕਾਊਂਟ ਹੈ Pratap Academy ਦੇ ਹੀ ਨਾਂ ਤੋਂ। ਹੁਣ ਜਿਹੜਾ ਆਪਾਂ ਨੇ ਬੈਚ ਚਲਾਇਆ ਹੈ, ਉਸ ਬੈਚ ਬਾਰੇ ਮੈਂ ਤੁਹਾਨੂੰ ਦੱਸਦਾ, ਠੀਕ ਹੈ। ਬੈਚ ਦਾ ਜਿਹੜਾ ਸਿਲੇਬਸ ਹੈ, ਜੇ ਆਪਾਂ ਕਾਂਸਟੇਬਲ ਦਾ ਸਿਲੇਬਸ ਦੇਖੀਏ ਤਾਂ ਆਰਾਮ ਨਾਲ ਉਹਨੂੰ ਭਾਈ ਚਾਰ ਪੰਜ ਮਹੀਨੇ ਲੱਗ ਜਾਂਦੇ ਆ, ਤਸੱਲੀ ਬਖਸ਼ ਜੇ ਉਹਨੂੰ ਵਧੀਆ ਤਰੀਕੇ ਨਾਲ ਕਵਰ ਕਰਨਾ ਹੈ। ਹੁਣ ਚਾਹੇ ਤੁਸੀਂ ਕਿਸੇ ਅਕੈਡਮੀ ਤੋਂ ਦੋ ਚ ਕਰ ਲਓ, ਤਿੰਨ ਚ ਕਰ ਲਓ, ਉਹ ਗੱਲ ਵੱਖਰੀ ਹੈ, ਪਰ ਜਿਹੜੀ ਰਿਐਲਿਟੀ ਹੈ ਉਹ ਚਾਰ ਪੰਜ ਮਹੀਨੇ ਦਾ ਸਿਲੇਬਸ ਹੈ। ਚਾਰ ਮਹੀਨੇ ਤਾਂ ਮੰਨ ਕੇ ਚਲੋ ਉਹਨੂੰ ਲੱਗ ਜਾਂਦੇ ਆ, ਚਾਰ ਪੰਜ ਮਹੀਨੇ ਐਨ ਵਧੀਆ ਤਰੀਕੇ ਨਾਲ ਜੇ ਤੁਸੀਂ ਪਹਿਲੀ ਪਹਿਲੀ ਵਾਰ ਤਿਆਰੀ ਕਰ ਰਹੇ ਹੋ, ਇੰਨਾ ਤਾਂ ਮੰਨ ਕੇ ਚਲੋ ਵੀ ਲੱਗਦਾ ਹੀ ਲੱਗਦਾ ਹੈ। ਹੁਣ ਇਸ ਸਿਲੇਬਸ ਨੂੰ ਆਪਾਂ ਨੇ ਕਿਸ ਤਰ੍ਹਾਂ ਕਵਰ ਕਰਨਾ ਹੈ, ਤਾਂ ਇਸ ਵਾਰ ਆਪਾਂ ਨੇ ਕੀ ਪਲੈਨਿੰਗ ਕਰੀ ਹੈ? ਇਸ ਵਾਰ ਪਲੈਨਿੰਗ ਇਹ ਕਰੀ ਹੈ ਕਿ ਪੰਜਾਹ ਪਰਸੈਂਟ ਸਿਲੇਬਸ ਆਪਾਂ ਤੁਹਾਨੂੰ ਲਾਈਵ ਕਰਾਵਾਂਗੇ ਬੈਚ ਦੇ ਵਿੱਚ ਤੇ ਪੰਜਾਹ ਪਰਸੈਂਟ ਸਿਲੇਬਸ ਤੁਹਾਨੂੰ ਰਿਕਾਰਡਡ ਮਿਲ ਜਾਏਗਾ। ਓਕੇ, ਪੰਜਾਹ ਪਰਸੈਂਟ ਸਿਲੇਬਸ ਰਿਕਾਰਡਡ ਮਿਲੇਗਾ, ਪੰਜਾਹ ਪਰਸੈਂਟ ਲਾਈਵ ਮਿਲੇਗਾ। ਹੁਣ ਆਪਾਂ ਦੇਖ ਲੈਂਦੇ ਆ ਲਾਈਵ ਕਲਾਸਾਂ ਕਦੋਂ ਤੋਂ ਸਟਾਰਟ ਹੈ, ਕਿਉਂਕਿ ਰਿਕਾਰਡਡ ਤਾਂ ਆਲਰੇਡੀ ਤੁਹਾਨੂੰ ਰਿਕਾਰਡਡ ਮਿਲ ਗਿਆ, ਸਮਝ ਲਓ ਬੈਚ ਨਾਲ ਇਨਰੋਲ ਹੋ ਗਏ ਤਾਂ ਇਹ ਰਿਕਾਰਡਡ ਤੁਹਾਨੂੰ ਮਿਲ ਜਾਏਗਾ, ਉਹਦੀ ਕੋਈ ਚੱਕਰ ਨਹੀਂ ਹੈ। ਲਾਈਵ ਕਲਾਸਾਂ ਦੀ ਟਾਈਮਿੰਗ ਵੀਹ ਜਨਵਰੀ ਤੋਂ ਸਟਾਰਟ ਹੈ, ਮਤਲਬ ਡੇਟ ਵੀਹ ਜਨਵਰੀ। ਟਾਈਮਿੰਗ ਬੈਚ ਦੇ ਵਿੱਚ ਹੀ ਤੁਹਾਨੂੰ ਵੀਡੀਓ ਮਿਲ ਜੇਗੀ, ਉਹਦੇ 'ਚ ਟਾਈਮ ਟੇਬਲ ਸਾਰਾ ਦੱਸਿਆ ਹੋਇਆ ਹੈ ਕਿ ਕਿੰਨੇ ਵਜੇ ਕਿਹੜੀ ਕਲਾਸ ਹੋਏਗੀ। ਲਾਈਵ ਸਬਜੈਕਟ ਆਪਾਂ ਕਿਹੜੇ ਪੜਾਂਗੇ? ਦੇਖੋ, ਜੇ ਜੀਕੇ ਦੀ ਗੱਲ ਕਰੀਏ, ਜੀਕੇ ਦੇ ਵਿੱਚ ਦੋ ਮੇਨ ਪਿੱਲਰ ਤੁਹਾਡੇ ਹੈਗੇ ਆ, ਪੋਲਿਟੀ ਤੇ Punjab GK. ਇੱਕ ਨੂੰ ਆਪਾਂ ਥਿਉਰੀ ਵਾਈਜ਼ ਲਾਈਵ ਕਰ ਲਾਂਗੇ, ਪੋਲਿਟੀ ਹੈ, ਪੋਲਿਟੀ ਦੀ ਥਿਉਰੀ ਲਾਈਵ ਕਰਾਂਗੇ, ਇਹ ਲਾਈਵ ਵਾਲੇ ਆ, ਇਹ ਰਿਕਾਰਡਡ ਹੈ। ਪੋਲਿਟੀ ਦੀ ਥਿਉਰੀ ਲਾਈਵ ਕਰਾਂਗੇ, ਪੋਲਿਟੀ ਦੇ ਐਮਸੀਕਿਊ ਆਪਾਂ ਰਿਕਾਰਡਡ ਕਰਾਂਗੇ। Punjab GK ਦੇ ਐਮਸੀਕਿਊ ਆਪਾਂ ਲਾਈਵ ਕਰ ਲਾਂਗੇ, Punjab GK ਦੀ ਥਿਉਰੀ ਆਲਰੇਡੀ ਕਰਾਈ ਹੋਈ ਹੈ, ਉਹ ਰਿਕਾਰਡਡ ਮਿਲ ਜੇਗੀ, ਠੀਕ ਹੈ। ਮੈਥ ਆਪਾਂ ਲਾਈਵ ਕਰਾਂਗੇ, Reasoning ਆਪਾਂ ਰਿਕਾਰਡਡ ਕਰਾਂਗੇ। English ਆਪਾਂ ਲਾਈਵ ਕਰਾਂਗੇ, Punjabi ਆਪਾਂ ਰਿਕਾਰਡਡ ਕਰਾਂਗੇ, ਪੇਪਰ A ਵਾਸਤੇ ਵੀ, B ਵਾਸਤੇ ਵੀ ਰਿਕਾਰਡਡ ਮਿਲੇਗੀ ਤੁਹਾਨੂੰ। ਕਰੰਟ ਅਫੇਅਰ ਆਪਾਂ ਲਾਈਵ ਕਰਾਂਗੇ, ਠੀਕ ਹੈ, ਜਾਂ ਤੁਹਾਨੂੰ ਪੀਡੀਐਫ ਮਿਲ ਜੇਗੀ, ਪ੍ਰਿੰਟੇਬਲ ਪੀਡੀਐਫ, ਠੀਕ ਹੈ ਜੀ, ਓਕੇ। ਸੁਪਰ ਇੰਪੋਰਟੈਂਟ ਜਿਹੜੇ ਹੋਣਗੇ, ਤੇ ਜਿੰਨੇ ਬੱਚੇ ਨੇ ਸਾਡੇ ਤੋਂ ਕਰੰਟ ਪੜ੍ਹੇ ਆ ਨਾ Punjab Police Constable ਦੇ ਪੇਪਰ ਤੋਂ ਪਹਿਲਾਂ, ਉਹਨਾਂ ਨੂੰ ਪੁੱਛ ਲਿਓ, ਪੇਪਰ ਦੇ ਵਿੱਚ ਡਿਟੋ ਕੁਐਸਚਨ ਮਿਲਦਾ ਹੈ ਐਗਜ਼ੈਕਟ, ਉਹ ਪੁੱਛ ਕੇ ਦੇਖ ਲਿਓ। ਕੰਪਿਊਟਰ ਤੇ ਸਟੈਟਿਕ ਜੀਕੇ ਤੁਹਾਨੂੰ ਰਿਕਾਰਡਡ ਮਿਲੇਗੀ ਬਈ। ਤਾਂ ਆ ਲਾਈਵ ਵਾਲੇ ਹੈਗੇ ਆ, ਧਿਆਨ ਨਾਲ ਦੇਖ ਲਓ, ਆ ਰਿਕਾਰਡਡ ਹੈ, ਠੀਕ ਹੈ। ਇਹ ਤੁਹਾਨੂੰ ਬੈਚ ਦੇ ਵਿੱਚ ਮਿਲੇਗਾ ਸਾਰਾ ਡਾਟਾ ਇਸ ਪੂਰੇ ਨੂੰ ਕਵਰ ਕਰਨ ਦੇ ਵਿੱਚ। ਅੱਛਾ, ਇਸ ਤੋਂ ਇਲਾਵਾ ਜਦੋਂ ਪੇਪਰ ਅਨਾਉਂਸ ਹੋਏਗਾ, ਜਾਂ ਜਦੋਂ ਭਰਤੀ ਆਪਣੀ ਆ ਗਈ, ਫਾਰਮ ਭਰਨੇ ਸਟਾਰਟ ਹੋ ਗਏ, ਤਾਂ ਸਮਝ ਲਓ ਆਪਣਾ ਕੰਮ ਮੌਕ ਟੈਸਟਾਂ ਤੇ ਸ਼ੁਰੂ ਹੋ ਗਿਆ। ਇੰਨੇ ਨੂੰ ਤੁਸੀਂ ਕਾਫੀ ਸਿਲੇਬਸ ਕਰ ਵੀ ਲਓਗੇ, ਠੀਕ ਹੈ। ਤੇ ਮੌਕ ਟੈਸਟ ਲਗਾਉਣੇ ਸ਼ੁਰੂ ਕਰੋ। ਚਾਲੀ ਮੌਕ ਟੈਸਟ ਤੁਹਾਨੂੰ ਮਿਲਣਗੇ, ਤੁਹਾਨੂੰ ਪਤਾ ਲੱਗ ਜਾਏਗਾ ਤੁਹਾਡੀ ਤਿਆਰੀ ਦਾ ਲੈਵਲ, ਠੀਕ ਹੈ। ਤੇ ਜਿਨ੍ਹਾਂ ਨੇ ਸਾਡੇ ਪੁਰਾਣੇ ਮੌਕ ਟੈਸਟ ਲਾਏ ਆ, ਉਹਨਾਂ ਨੂੰ ਵੀ ਪੁੱਛ ਕੇ ਦੇਖ ਲਿਓ। ਮੈਂ ਤਾਂ ਤੁਹਾਨੂੰ ਇਹ ਕਹਿੰਦਾ ਹੀ ਨਹੀਂ ਕਿ ਤੁਸੀਂ ਮੇਰੀ ਗੱਲ ਤੇ ਯਕੀਨ ਕਰੋ। ਤੁਸੀਂ ਭਾਈ ਸਿਲੈਕਟਡ ਕੈਂਡੀਡੇਟਸ ਤੋਂ ਪੁੱਛੋ, ਲਾਇਬ੍ਰੇਰੀ ਦੇ ਵਿੱਚ ਪੜ੍ਹਨ ਵਾਲੇ ਬੱਚਿਆਂ ਤੋਂ ਪੁੱਛੋ, ਜਿਹੜੇ ਇਸ ਲਾਈਨ ਦੇ ਵਿੱਚ ਜੁੜੇ ਹੋਏ ਆ ਉਹਨਾਂ ਤੋਂ ਪੁੱਛੋ। ਕਿਸੇ ਇੰਸਟਾਗ੍ਰਾਮ ਪੇਜ ਤੋਂ ਨਾ ਪੁੱਛੋ, ਕਿਸੇ ਯੂਟਿਊਬਰ ਤੋਂ ਨਾ ਪੁੱਛੋ, ਕਿਸੇ ਤੋਂ ਨਾ ਪੁੱਛੋ। ਸਿਲੇਬਸ ਨੂੰ ਇਸ ਸਿਲੇਬਸ ਨੂੰ ਕਵਰ ਕਰਨ ਦੇ ਵਿੱਚ ਨਾ ਆਰਾਮ ਨਾਲ ਤਿੰਨ ਚਾਰ ਮਹੀਨੇ ਤਾਂ ਲੱਗ ਜਾਂਦੇ ਆ। ਕਈ ਬੱਚੇ ਵੀਕ ਹੁੰਦੇ ਭਾਈ, ਇਹ ਮੰਨ ਕੇ ਚਲੋ ਉਹਨਾਂ ਨੂੰ ਪੰਜ ਮਹੀਨੇ ਵੀ ਲੱਗ ਸਕਦੇ ਆ। ਇੰਨਾ ਟਾਈਮ ਤਾਂ ਲੱਗਦਾ ਹੀ ਲੱਗਦਾ ਹੈ, ਠੀਕ ਹੈ। ਪਰ ਇਸ ਬੈਚ ਦੀ ਵੈਲਿਡਿਟੀ ਤੁਹਾਡੇ ਕੋਲ ਟਿਲ ਐਗਜ਼ਾਮ ਤੱਕ ਰਹੇਗੀ, ਜਦੋਂ ਤੱਕ ਤੁਹਾਡਾ ਪੇਪਰ ਨਹੀਂ ਆਉਂਦਾ, ਇਹ ਉਦੋਂ ਤੱਕ ਦਾ ਬੈਚ ਹੈ। ਹਾਲਾਂਕਿ ਐਪ ਦੇ ਵਿੱਚ ਤੁਹਾਨੂੰ ਸ਼ੋ ਹੋਏਗਾ, ਐਪ ਦੇ ਵਿੱਚ ਇੱਕ ਸਾਲ ਸ਼ੋ ਹੋਏਗਾ, ਕਿਉਂਕਿ ਉੱਥੇ ਕੋਈ ਟਿਲ ਐਗਜ਼ਾਮ ਦਾ ਆਪਸ਼ਨ ਸਾਨੂੰ ਨਹੀਂ ਲੱਭ ਰਿਹਾ, ਤਾਂ ਆਪਾਂ ਨੇ ਇੱਕ ਸਾਲ ਕਰਤਾ। ਮੰਨ ਕੇ ਚਲੋ ਜੇ ਇੱਕ ਸਾਲ ਤੱਕ ਪੇਪਰ ਨਾ ਆਇਆ ਤਾਂ ਅੱਗੇ ਐਕਸਟੈਂਡ ਹੋ ਜਾਏਗੀ, ਪਰ ਜੇ ਉਸ ਤੋਂ ਪਹਿਲਾਂ ਪੇਪਰ ਆ ਗਿਆ ਤਾਂ ਬੈਚ ਉਸੇ ਟਾਈਮ ਕਲੋਜ਼ ਹੋ ਜਾਏਗਾ, ਠੀਕ ਹੈ। ਫੀਸ ਇਹਦੀ ਦੋ ਹਜ਼ਾਰ ਰੱਖੀ ਹੋਈ ਹੈ, ਪਰ ਇਹਦੇ ਤੇ ਤੁਹਾਨੂੰ ਇੱਕ ਕੂਪਨ ਲਗਾਉਣਾ ਹੈ ਪੀ ਪੀ ਪੱਚੀ ਕਰਕੇ, ਤੁਹਾਨੂੰ ਜੋ ਹੈ ਇਹ ਪੱਚੀ ਪਰਸੈਂਟ ਦੇ ਆਫ ਨਾਲ ਪੰਦਰਾਂ ਸੌ ਇਕਵੰਜਾ ਰੁਪਏ ਦਾ ਪੈ ਜਾਏਗਾ, ਠੀਕ ਹੈ। ਪੰਦਰਾਂ ਸੌ ਇਕਵੰਜਾ ਦਾ ਇਹ ਬੈਚ ਮਿਲ ਜਾਏਗਾ। ਲਿਮਟਿਡ ਟਾਈਮ ਦਾ ਆਫਰ ਹੈ, ਤੁਸੀਂ ਇਸ ਨਾਲ ਜੁੜ ਸਕਦੇ ਹੋ। ਹੋਰ ਤੁਹਾਨੂੰ ਕੋਈ ਡਾਊਟ ਹੈ, ਕੁਐਰੀ ਹੈ, ਦੋ ਨੰਬਰ ਮੈਂ ਦੱਸੇ ਆ, ਉੱਥੇ ਕਾਲ ਕਰ ਲਿਓ, ਠੀਕ ਹੈ। ਕਾਫੀ ਪੀਡੀਐਫ, ਮੈਂ ਪੀਡੀਐਫ ਦੀ ਗੱਲ ਕਰਦਾ ਤੁਹਾਨੂੰ, ਦੇਖੋ ਇਹਦੇ ਚ ਪੀਡੀਐਫ ਕਿਹਦੀ ਕਿਹਦੀ ਮਿਲੇਗੀ। ਮੌਕ ਟੈਸਟ ਤਾਂ ਆਨਲਾਈਨ ਰਹਿਣਗੇ ਕਿਉਂਕਿ ਪੇਪਰ ਜੋ ਹੈ ਆਨਲਾਈਨ ਹੀ ਹੁੰਦਾ ਹੈ। ਪੀਡੀਐਫ ਦੀ ਜੇ ਮੈਂ ਗੱਲ ਕਰਾਂ, Punjab GK ਦੀ ਥਿਉਰੀ ਦੀ ਪੀਡੀਐਫ ਮਿਲ ਜੇਗੀ ਤੁਹਾਨੂੰ ਪ੍ਰਿੰਟੇਬਲ, ਪੋਲਿਟੀ ਦੇ ਐਮਸੀਕਿਊ ਦੀ ਈ ਬੁੱਕ ਮਿਲੇਗੀ, ਉਸ ਨੂੰ ਵਧੀਆ ਤਰੀਕੇ ਨਾਲ ਤੁਸੀਂ ਪ੍ਰੈਕਟਿਸ ਕਰ ਸਕਦੇ ਹੋ, ਵੀਡੀਓ ਪਲੱਸ ਈ ਬੁੱਕ ਮਿਲ ਜੇਗੀ। Reasoning ਦੀ ਪ੍ਰਿੰਟੇਬਲ ਪੀਡੀਐਫ ਮਿਲ ਜੇਗੀ। ਬਾਕੀ ਕੰਪਿਊਟਰ ਦੀ ਵੀ, ਸਟੈਟਿਕ ਜੀਕੇ ਦੀ ਵੀ ਪੀਡੀਐਫ ਪ੍ਰੋਵਾਈਡ ਕਰਾ ਦਾਂਗੇ, ਕੋਈ ਚੱਕਰ ਨਹੀਂ। ਇਹਦੀ ਵੀ ਪ੍ਰਿੰਟੇਬਲ ਪੀਡੀਐਫ ਮਿਲ ਜੇਗੀ। Punjab GK ਦੇ ਐਮਸੀਕਿਊਜ਼ ਦੀ ਈ ਬੁੱਕ ਮਿਲ ਜੇਗੀ ਤੁਹਾਨੂੰ, ਆਰਾਮ ਨਾਲ ਤੁਸੀਂ ਐਨ ਰਿਵੀਜ਼ਨ ਕਰਨਾ ਕੁਐਸਚਨਾਂ ਦੀ। ਮੈਥ ਦੀ ਪੀਡੀਐਫ ਮਿਲ ਜੇਗੀ। ਮਤਲਬ ਕਾਫੀ ਹੱਦ ਤੱਕ ਤੁਹਾਨੂੰ ਪੀਡੀਐਫ ਮਿਲ ਜਾਣਗੀ, ਜਿਹੜੀ ਸਾਨੂੰ ਲੱਗਦੀ ਕਿ ਬੱਚੇ ਕੋਲ ਹੋਣੀ ਚਾਹੀਦੀ ਹੈ, ਉਹ ਤੁਹਾਨੂੰ ਪੀਡੀਐਫ ਜ਼ਰੂਰ ਮਿਲਣਗੀਆਂ, ਟੈਨਸ਼ਨ ਨਾ ਲਿਓ, ਠੀਕ ਹੈ। ਤੇ ਕੁਝ ਤੁਹਾਨੂੰ ਈ ਬੁੱਕਸ ਵੀ ਪ੍ਰੋਵਾਈਡ ਹੋਣਗੀਆਂ। ਓਕੇ, ਹੋਰ ਕੋਈ ਡਾਊਟ ਭਾਈ, ਜੋ ਵੀ ਡਾਊਟ ਹੈ ਇੱਥੇ ਕਾਲ ਕਰਕੇ ਪੁੱਛ ਲਿਓ ਬੈਚ ਬਾਰੇ। ਬਾਕੀ ਗੱਲ ਉਹੀ ਹੈ, ਰਿਜ਼ਲਟ ਦੀ ਫੋਟੋਜ਼ ਜੇ ਲਗਾਉਣੀ ਹੈ, ਜੇ ਤੁਸੀਂ ਕਹਿੰਦੇ ਹੋ ਤਾਂ ਆਪਾਂ ਅਗਲੀ ਕਲਾਸ 'ਚ ਲਗਾ ਕੇ ਦਿਖਾ ਦਾਂਗੇ ਤੁਹਾਨੂੰ, ਉਹ ਵੀ ਕੋਈ ਚੱਕਰ ਨਹੀਂ ਹੈ, ਠੀਕ ਹੈ। ਪਰ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਹੈ, ਰਿਜ਼ਲਟ ਹਮੇਸ਼ਾ ਖਰੀਦੇ ਜਾਂਦੇ ਆ, ਇਹ ਅਕੈਡਮੀਆਂ ਦਾ ਕੰਮ ਹੈ। ਰਿਜ਼ਲਟ ਬਾਈ ਕਰਨਾ, ਪੈਸੇ ਦੇ ਕੇ ਫੋਟੋਜ਼ ਖਰੀਦਣਾ, ਇਹ ਬਹੁਤ ਨੋਰਮਲ ਹੈ ਯਾਰ, ਇਹਨਾਂ ਚੀਜ਼ਾਂ 'ਚ ਕੁਝ ਨਹੀਂ ਰੱਖਿਆ, ਠੀਕ ਹੈ। ਓਕੇ, ਆਪਣੀ ਤਿਆਰੀ ਕਰੋ ਵਧੀਆ ਤਰੀਕੇ ਨਾਲ। ਜਿਹੜੇ ਸਟੂਡੈਂਟ ਸਿਲੈਕਟ ਹੋਏ ਆ ਉਹਨਾਂ ਨਾਲ ਡਿਸਕਸ ਕਰੋ, ਉਹਨਾਂ ਦਾ ਐਕਸਪੀਰੀਅੰਸ ਲਓ, ਉਹ ਵੀ YouTube channel ਤੋਂ ਨਹੀਂ, ਆਫਲਾਈਨ ਜਾ ਕੇ ਕੋਈ ਕਿਸੇ ਤੋਂ ਪੁੱਛ ਕੇ, ਠੀਕ ਹੈ। ਤੁਹਾਡੀ ਰਿਸ਼ਤੇਦਾਰੀ 'ਚ, ਪੜੋਸ 'ਚ, ਗਵਾਂਢ 'ਚ, ਪਿੰਡ 'ਚ ਕੋਈ ਵੀ ਹੈ, ਉਹਨਾਂ ਨਾਲ ਗੱਲ ਕਰੋ, ਠੀਕ ਹੈ। ਓਕੇ, ਬੈਸਟ ਆਫ ਲੱਕ, ਤੇ ਮਿਲਦੇ ਹਾਂ ਸੋਮਵਾਰ ਨੂੰ ਸਵੇਰੇ ਸਾਢੇ ਅੱਠ ਵਜੇ ਐਪ ਦੇ ਵਿੱਚ ਪੋਲਿਟੀ ਦੀ ਕਲਾਸ ਦੇ ਨਾਲ, ਠੀਕ ਹੈ। ਬਾਕੀ ਐਪ ਦੇ ਵਿੱਚ ਮੈਂ ਟਾਈਮ ਟੇਬਲ ਅਪਲੋਡ ਕਰਤਾ, ਉਹ ਦੇਖ ਲਿਓ।